ਭਾਈ ਆਪਣੇ ਕੋਲ unlimited ਥਾਲੀ ਵੀ ਹੈਗੀ ਆ, ਤੇ ਭਾਵੇਂ ਇੱਕ ਵਾਰੀ ਖਾਓ ਭਾਵੇਂ ਦਸ ਵਾਰੀ ਖਾਓ, ਪਰ ਬੰਦਾ ਜਿੰਨੀ ਮਰਜ਼ੀ ਖਾ ਸਕਦਾ ਇੱਕ unlimited ਅੱਸੀ ਰੁਪਏ ਦੇ ਵਿੱਚ।
unlimited ਥਾਲੀ, ਓਕੇ, ਅੱਸੀ ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਤੇ ਕੀ ਕੀ ਆਈਟਮ ਆਉਂਦੀ ਭਾਜੀ ਉਹਦੇ 'ਚ?
ਉਹਦੇ ਵਿੱਚ ਭਾਈ ਤੁਹਾਨੂੰ ਤਿੰਨ ਸਬਜ਼ੀਆਂ ਮਿਲਣੀਆਂ ਜੇ, ਚਾਵਲ ਮਿਲਣੇ ਜੇ, ਚਾਰ ਚਪਾਤੀ ਨਾਲ ਸੈਲਡ ਮਿਲੇਗਾ।
ਓਕੇ, ਤੇ ਮਹਾਰਾਜ ਇੰਨਾ ਸਸਤਾ ਭਾਜੀ ਰੱਖਿਆ ਜੀ ਰੇਟ।
ਹਾਂਜੀ ਭਾਜੀ, ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਭਾਈ ਘਰ ਵਾਲੀ ਥਾਲੀ ਆ, ਰਾਮ ਧਾਮ ਨਾਮ ਆ ਆਪਣਾ।
ਅੱਛਾ ਜੀ, ਤੇ ਇਹ ਭਾਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੀ ਇਹ ਕਾਰਟ ਸ਼ੁਰੂ ਕੀਤੀ ਨੂੰ?
ਹਾਂਜੀ ਭਾਈ, ਘੱਟ ਤੋਂ ਘੱਟ ਚਾਰ ਮਹੀਨੇ ਭਾਜੀ ਹੋ ਗਏ ਆ।
ਤੇ ਭਾਜੀ ਕਿਹੜੀ ਕਿਹੜੀ ਆਈਟਮ ਹੁੰਦੀ ਹੈ ਜੀ ਤੁਹਾਡੇ ਕੋਲ?
ਭਾਈ ਆਪਣੇ ਕੋਲ ਰਾਜਮਾ ਚੌਲ, ਕੜੀ ਚੌਲ, ਚਾਵਲ, ਚਪਾਤੀ ਤੇ ਪਰਾਂਠਾ।
ਅੱਛਾ ਜੀ, ਵਾਹ ਬਈ ਵਾਹ, ਪੂਰੇ ਮਹਾਰਾਜ ਛਾਏ ਪਏ ਜੇ ਗੁਰਦਾਸਪੁਰ ਵਿੱਚ ਜੀ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡੀ ਕੜੀ ਸੁਣਿਆ ਜੀ ਕਾਫੀ ਮਸ਼ਹੂਰ ਆ ਜੀ ਇੱਥੇ,
ਹਾਂਜੀ, ਕਸਟਮਰ ਖਾ ਕੇ ਜਾਂਦੇ ਆ ਤੇ ਦੁਬਾਰਾ ਫੇਰ ਆਉਂਦੇ ਜੀ।
ਤੇ ਵਿਖਾਓਗੇ ਕਿੱਧਰ ਰੱਖੀ ਜੇ ਕੜੀ?
ਹਾਂਜੀ ਹਾਂਜੀ।
ਵਾਹ ਬਈ ਵਾਹ, ਲਓ ਜੀ। ਇਹ ਭਾਜੀ ਕੀ ਦੇ ਵਿੱਚ ਪਕੌੜੇ ਆ ਕੀ ਆ?
ਪਕੌੜੇ ਭਾਜੀ।
ਅੱਛਾ ਮਹਾਰਾਜ ਸਾਹਿਬ ਚੈੱਕ ਕਰੋ ਪਕੌੜਿਆਂ ਦਾ ਚੰਗਾ ਤਗੜਾ, ਇਹ ਤਾਂ ਚੰਗੀ ਸੰਘਣੀ ਕੜੀ ਹੈ ਜੀ।
ਹਾਂਜੀ।
ਵਾਹ ਬਈ ਵਾਹ। ਤੇ ਆਹ ਵਾਲੇ ਪਤੀਲੇ 'ਚ ਕੀ ਰੱਖਿਆ ਜੇ ਮਹਾਰਾਜ?
ਇੱਥੇ ਭਾਈ ਰਾਜਮਾ ਜੀ, ਰਾਜਮਾ ਆਉਣਗੇ।
ਇਹ ਆਪ ਹੀ ਤਿਆਰ ਕਰਦੇ ਸਾਰਾ ਕੁਝ?
ਇਹ ਆਪ ਹੀ ਭਾਈ ਤਿਆਰ ਕਰੀਦਾ।
ਵਾਹ ਵੀ, ਇੱਧਰ ਥਿਕਨੈਸ ਚੈੱਕ ਕਰੋ ਜੀ ਰਾਜਮਾ ਦੀ, ਰੰਗਤ ਵੇਖੋ ਮਹਾਰਾਜ, ਪੂਰੇ ਐ ਸੰਘਣੇ ਰਾਜਮਾ ਵਾ।
ਹਾਂਜੀ
ਤੇ ਉਧਰ ਕੀ ਜੇ ਪਤੀਲੇ ਦੇ ਵਿੱਚ?
ਭਾਈ, ਰਾਈਸ ਆਏ ਨੇ ਜੀ,
ਵਾਹ ਬਈ। ਅੱਛਾ, ਇਹ ਆ ਗਏ ਆ ਜੀ ਚੌਲ।
ਰਾਈਸ ਆਏ ਨੇਗੇ।
ਓਕੇ, ਤੇ ਭਾਜੀ ਇੱਥੇ ਤੁਹਾਡੀ ਸਪੈਸ਼ਲ ਥਾਲੀ ਵੀ ਇੱਕ ਤੁਸੀਂ ਆਪਣਾ ਪਤਾ ਲੱਗਾ ਜੀ ਕਾਫੀ ਤੁਹਾਡੀ ਇੱਥੇ ਮਸ਼ਹੂਰ ਆ ਜੀ।
ਹਾਂਜੀ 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 ਭਾਜੀ, ਆਪਣੀ ਸਪੈਸ਼ਲ ਥਾਲੀ ਆਉਂਦੀ ਆ, ਉਹਦੇ ਵਿੱਚ ਤਿੰਨ ਸਬਜ਼ੀਆਂ ਆਉਂਦੀਆਂ, ਨਾਲ ਚਾਵਲ ਆਉਣਗੇ, ਨਾਲ ਚਾਰ ਚਪਾਤੀ ਆਏਗੀ, ਨਾਲ ਸਲਾਦ ਆਏਗਾ।
ਓਕੇ, ਅੱਛਾ ਜੀ, ਤੁਸੀਂ ਪਹਿਲੋਂ ਕਿੱਥੇ ਕੰਮ ਕਰਦੇ ਸੀ?
ਪਹਿਲੇ ਸਰ ਮੈਂ ਇੱਥੇ ਕਰਦਾ ਰਿਹਾ ਵਾਂ, ਮਹਾਦੇਵ ਵਾਲਿਆਂ ਦੇ ਕੰਮ ਕਰਦਾ ਰਿਹਾ।
ਅੱਛਾ ਜੀ, ਇਹ ਬੂਟਾਂ ਦੀ ਦੁਕਾਨ ਤੇ।
ਹਾਂਜੀ, ਬੂਟਾਂ ਦੀ ਦੁਕਾਨ ਤੇ।
ਤੇ ਉਧਰੋਂ ਫਿਰ ਇੱਧਰ ਕਿੱਦਾਂ ਆਉਣ ਦਾ ਸੋਚਿਆ?
ਬਸ ਭਾਈ ਸੋਚਿਆ ਕਿ ਬਹੁਤ ਦੇਰ ਕੰਮ ਕਰ ਲਿਆ, ਹੁਣ ਆਪਣਾ ਹੀ ਕਰੀਏ ਕੋਈ ਲਾਈਫ 'ਚ।
ਠੀਕ ਆ ਜੀ, ਠੀਕ ਆ। ਇਹ ਟ੍ਰੇਨਿੰਗ ਕਿੱਥੋਂ ਲਈ ਜੀ ਪਰੌਂਠੇ ਪਕਾਉਣ ਦੀ?
ਇਹ ਟ੍ਰੇਨਿੰਗ ਭਾਈ ਆਪਣੀ ਮਦਰ ਕੋਲ ਹੀ ਲਈ ਹੈ।
ਅੱਛਾ, ਮਾਤਾ ਹਣਾ ਨੇ ਸਾਰਾ ਸਿਖਾਇਆ ਹੈ।
ਹਾਂਜੀ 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 ਹਾਂਜੀ।
ਤੇ ਇਹ ਮੇਨ ਸਬਜ਼ੀਆਂ ਵੀ ਆਪ ਤਿਆਰ ਕਰਦੇ ਕਿ ਜਾਂ ਮਾਤਾ ਨਹੀਂ ਕਰਦੇ ਘਰ?
ਸਬਜ਼ੀਆਂ ਮਾਤਾ ਹੋਣੀ ਕਰ ਦਿੰਦੇ ਆ, ਬਾਕੀ ਉਹ ਵੀ ਸਿੱਖ ਰਹੇ ਆ ਹੌਲੀ ਹੌਲੀ। ਇਹ ਆਪਣੀ ਗੋਭੀ ਹੈਗੀ ਹੈ, ਗੋਭੀ ਵਾਲਾ ਵੀ ਮਿਲ ਜਾਏਗਾ, ਅੱਗੇ ਨੇ ਗੋਭੀ ਵਾਲਾ ਖਾਣਾ ਗੋਭੀ ਵਾਲਾ ਮਿਲ ਜਾਏਗਾ, ਅਗਰ ਆਲੂ ਵਾਲਾ ਖਾਣਾ ਤੇ ਆਲੂ ਵਾਲਾ ਵੀ ਮਿਲ।
ਵਾਹ ਬਈ ਵਾਹ। ਇਹ ਤੇ ਭਾਜੀ ਆਲੂ ਵਾਲਾ ਖਾਵਾਂਗੇ ਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਭਾਜੀ, ਜ਼ਰੂਰ।
ਇੱਧਰ ਵੇਖੋ ਜੀ, ਸਫਾਈ ਵੇਖੋ ਵੀਰ ਦੀ, ਬਹੁਤ ਸਫਾਈ ਰੱਖੀ ਆ ਵੀਰ ਨੇ।
ਹਾਂਜੀ
ਆਲੂ ਵਾਲਾ ਕਰੋ ਭਾਜੀ ਤਿਆਰ।
ਹਾਂਜੀ ਭਾਜੀ। ਹਾਂਜੀ ਭਾਜੀ, ਆਲੂ ਵਾਲਾ ਕਰ। ਇਹ ਦੇਖੋ ਜੀ, ਆਪਣੀ ਸਟਫਿੰਗ ਹੋਣ ਲੱਗੀ ਹੈ ਜੀ।
ਲਓ ਜੀ ਮਹਾਰਾਜ, ਪੂਰਾ ਭਾਜੀ ਐ ਲੋਡਡ ਰੱਖਿਆ ਕੰਮ ਤੁਸੀਂ ਐ, ਕੋਈ ਕੰਜੂਸੀ ਨਹੀਂ ਜੇ ਐ।
ਹਾਂਜੀ ਭਾਜੀ। ਹਾਂਜੀ ਭਾਜੀ, ਹਾਂਜੀ।
ਓਏ ਹੋਏ ਹੋਏ।
ਕਸਟਮਰ ਨੂੰ ਚੀਜ਼ ਵਧੀਆ ਦਵਾਂਗੇ, ਕਸਟਮਰ ਭਾਜੀ ਫਿਰ ਦੁਬਾਰਾ ਆਏਗਾ। ਭਾਈ
ਤੇ ਭਾਜੀ ਆਪਣਾ ਇਹ ਕੀ ਯੂਜ਼ ਕਰਦੇ ਜੀ ਇਹਦੇ ਉੱਪਰ?
ਭਾਈ ਇਹ ਡਾਲਡਾ ਘਿਓ ਯੂਜ਼ ਕਰ, ਹੱਥ ਦਾ ਯੂਜ਼ ਕਰੀਦਾ ਵਧੀਆ।
ਮਹਾਰਾਜ ਇਹਦੇ ਪਰੌਂਠੇ ਦਾ ਸਾਈਜ਼ ਚੈੱਕ ਕਰੋ ਇੱਕ ਵਾਰੀ, ਜਿੱਡੀ ਲੋ ਆ ਤੇ ਓਡਾ ਹੀ ਪਰੌਂਠਾ ਜੇ। ਤੇ ਭਾਜੀ ਇੱਕੋ ਪਰੌਂਠੇ ਨਾਲ ਧੰਨ ਧੰਨ ਕਰਾ ਦੇਣੀ ਆ ਤੁਸੀਂ।
ਹਾਂਜੀ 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 ਭਾਜੀ।
ਹੋ ਗਿਆ ਭਾਜੀ ਰੈਡੀ?
ਹਾਂਜੀ ਭਾਜੀ, ਆਪਣਾ ਪਰਾਂਠਾ ਹੋ ਗਿਆ ਰੈਡੀ।
ਓ ਵਾਹ ਬਈ ਵਾਹ, ਮਹਾਰਾਜ ਰੰਗਤ ਚੈੱਕ ਕਰੋ ਐ, ਪੂਰਾ ਕ੍ਰਿਸਪੀ ਕਰਦਾ ਭਾਜੀ ਨੇ ਆਪਦਾ ਹੈ। ਮਹਾਰਾਜ ਇਧਰ ਚੈੱਕ ਕਰੋ, ਭਾਜੀ ਨੇ ਫੋਲਡ ਕਰਤਾ ਜੀ, ਸਾਈਜ਼ ਵੇਖੋ ਇਹਦਾ। ਇਹ ਭਾਜੀ ਕੀ ਆ ਗਿਆ ਜੇ ਨਾਲ?
ਨਾਲ ਭਾਈ ਦਹੀਂ ਆਪਣਾ।
ਅੱਛਾ
ਹਾਂਜੀ, ਅਗਰ ਤੁਸੀਂ ਸਬਜ਼ੀ ਲੈਣਾ ਚਾਹੁੰਦੇ ਸਬਜ਼ੀ ਵੀ ਲੈ ਸਕਦੇ ਹੋ, ਮੱਖਣ ਲੈਣਾ ਚਾਹੁੰਦੇ ਮੱਖਣ ਵੀ ਲੈ ਸਕਦੇ ਹੋ।
ਓਕੇ, ਆਪ
ਭਾਈ ਆਪਣਾ ਸੈਲਡ ਵੀ ਹੈਗਾ ਇਹਦੇ ਨਾਲ।
ਇਹ ਕੀ ਜੀ ਭਾਜੀ ਨਾਲ?
ਇਹ ਭਾਈ ਚਟਨੀ ਜੀ ਆਪਣੀ ਪੁਦੀਨੇ ਦੀ ਚਟਨੀ ਬਣੀ ਹੋਈ ਹੈ।
ਇਹ ਆਪ ਤਿਆਰ ਕਰਦੇ ਜੀ ਵੀ?
ਆਪ ਹੀ ਆਪ ਭਾਈ।
ਵਾਹ ਬਈ ਵਾਹ।
ਐ ਨਾ ਭਾਈ ਅਚਾਰ,
ਨਾਲ ਅਚਾਰ ਇਹ ਪੂਰੀ ਜੈ ਜੈਕਾਰ ਕਰਾਉਣ ਦੇ ਜੇ ਮਹਾਰਾਜ। ਅਚਾਰ ਕਿਹੜਾ ਜੀ ਭਾਜੀ ਇਹ?
ਇਹ ਭਾਈ ਅੰਬ ਦਾ ਅਚਾਰ ਜੀ,
ਅੰਬ ਦਾ। ਇਹ ਘਰ ਦਾ ਤਿਆਰ ਕੀਤਾ ਕਿ ਜਾਂ ਦੂਜਾ ਡੱਬੇ ਵਾਲਾ ਜੀ?
ਘਰ ਦਾ ਭਾਜੀ।
ਵਾਹ ਬਈ ਵਾਹ। ਲਓ ਜੀ, ਮਹਾਰਾਜ, ਆਪਣੀ ਹੋਣ ਡਈ ਜੇ ਥਾਲੀ ਤਿਆਰ।
ਮਿਕਸ ਹੈਗਾ ਜੀ। ਇਹ ਭਾਈ ਥਾਲੀ ਰੈਡੀ ਹੋ ਗਈ ਜੀ ਆਪਣੀ।
ਤੇ ਭਾਜੀ, ਥਾਲੀ ਦਾ ਰੇਟ ਕੀ ਰੱਖਿਆ ਜੇ?
ਭਾਈ ਆ ਪੰਜਾਹ ਰੁਪਏ ਪਰੌਂਠਾ ਜੀ।
ਪੰਜਾਹ ਰੁਪਏ।
ਨਾਲ ਆਪਣਾ ਟਿਫਨ ਸਿਸਟਮ ਵੀ ਹੈਗਾ ਜੀ।
ਅੱਛਾ, ਟਿਫਨ ਸਿਸਟਮ ਵੀ ਹੈਗਾ ਨਾ?
ਸਿਸਟਮ ਵੀ ਹੈਗਾ ਜੀ।
ਜੇ ਕਿਸੇ ਨੇ ਟਿਫਨ ਆਪਣਾ ਤੁਹਾਡੇ ਕੋਲ ਲਗਵਾਉਣਾ ਪੱਕਾ ਤੋਂ ਵੀ ਲਗਵਾ ਸਕਦਾ ਹੈ ਨਾ। ਆਪਣਾ ਲੋਕੇਸ਼ਨ ਦੱਸੋ ਜੀ, ਲੋਕੇਸ਼ਨ ਕਿਹੜੀ ਪੈਂਦੀ ਹੈ ਜੀ?
ਲੋਕੇਸ਼ਨ ਭਾਈ ਆਪਣਾ ਕਾਹਨੂੰਵਾਨ ਰੋਡ, ਨੇੜੇ ਹਰ ਸ਼ੋਰੂਮ ਦੇ
ਠੀਕ ਹੈ ਜੀ। ਉਹਦੀ ਟਾਈਮਿੰਗ ਦੱਸ ਦਿਓ ਆਪਣੀ, ਕਿੰਨੇ ਤੋਂ ਕਿੰਨੇ ਹੁੰਦੇ ਜਿੱਥੇ?
ਟਾਈਮਿੰਗ ਭਾਈ ਸਵੇਰੇ ਸਾਢੇ ਦਸ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ।
ਠੀਕ ਹੈ ਜੀ। ਜੇ ਕਿਸੇ ਨੂੰ ਲੋਕੇਸ਼ਨ ਦਾ ਨਾਂ ਪਤਾ ਲੱਗੇ ਤਾਂ ਕੋਈ ਆਪਣਾ ਨੰਬਰ ਦੇ ਦਿਓ ਜੀ।
ਹਾਂਜੀ ਸਰ, ਲਿਖ ਲਓ, ਅਠਾਨਵੇਂ ਸਤੱਤਰ ਪੈਂਹਠ ਪਚਾਸੀ ਚੁਤਾਲੀ।
ਠੀਕ ਹੈ।